ਆਹ ਲਾਈ ਹੋਈ ਆ ਗੋਰੇ ਕਿਸਾਨ ਦੀ ਦੁਕਾਨ, ਆਪਦੇ ਖੇਤ ਦੇ ਵਿੱਚ, ਰੋਡ ਦੇ ਉੱਪਰ, ਘਰ ਦੇ ਕੋਲੇ। ਅਸੀਂ ਲੰਘਦੇ ਇੱਥੋਂ ਖੜ੍ਹ ਗਏ ਤੇ ਮੈਂ ਪੁੱਛਿਆ, ਮੈਂ ਕਿਹਾ ਵੀਡੀਓ ਬਣਾ ਲਾਂ? ਤੇ ਕਹਿੰਦੇ ਬਣਾ ਲਾ, ਤੇ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ। ਤੇ ਪੇਠੇ ਦਿਖਾਉਂਦੇ ਆ ਤੁਹਾਨੂੰ, ਦੇਖਿਓ ਤੁਸੀਂ ਕਿੰਨੇ ਤਰ੍ਹਾਂ ਦੇ ਪੇਠੇ ਨੇ। ਸ਼ੁਰੂ 'ਚ ਵੀ ਤੁਸੀਂ ਦੇਖੇ ਹੋਣੇ ਆ ਤੇ ਅੱਗੇ ਵੀ ਦੇਖੀ ਚੱਲਿਓ ਤੁਸੀਂ। ਇਹ ਪੇਠਿਆਂ ਨੂੰ ਇਹ ਖਾਂਦੇ ਨਹੀਂ ਹੈਗੇ, ਕੁਛ ਨਹੀਂ ਬਣਾਉਂਦੇ ਇਹਦਾ। ਹੁਣ ਇਹਨਾਂ ਦਾ ਇੱਕ ਤਿਉਹਾਰ ਆਊਗਾ, ਇਹ ਮਰਿਆਂ ਹੋਇਆਂ ਦਾ ਦਿਨ ਮਨਾਉਂਦੇ ਆ, ਯਾਨੀ ਕਿ Halloween, the Day of the Dead। ਸੋ ਇਹ ਆਪਦੇ ਘਰਾਂ ਦੇ ਮੂਹਰੇ, ਆਪਦੇ ਬਾਰਾਂ 'ਚ ਇਹ ਰੱਖਦੇ ਨੇ ਪੇਠੇ ਲਿਆ ਕੇ, ਕੋਈ ਭੂਤਾਂ ਦੀਆਂ ਸ਼ਕਲਾਂ ਬਣਾ ਕੇ, ਕੁਛ ਕਿਵੇਂ, ਕੁਛ ਕਿਵੇਂ। ਤੇ ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਵੀਡੀਓ ਬਣਾ ਕੇ ਕੀ ਹਿਸਾਬ ਕਿਤਾਬ ਆ, ਕਾਹਤੋਂ ਇਹ ਮਨਾਉਂਦੇ ਨੇ ਇਸ ਤਰ੍ਹਾਂ ਦੇ ਜਿਹੜੇ ਤਿਉਹਾਰ ਨੇ ਇਹ। ਇਹ ਵੀ ਇਹਨਾਂ ਦੇ ਇੱਕ ਵਹਿਮ ਦੇ ਨਾਲ ਜੁੜੀ ਹੋਈ ਗੱਲ ਆ। ਸੋ ਦੇਖਿਓ ਤੁਸੀਂ ਕਿੰਨੇ ਅਜੀਬੋ ਗਰੀਬ ਪੇਠੇ ਨੇ। ਆਹ ਦੇਖੋ। ਪੇਠੇ ਹੀ ਪੇਠੇ ਪਏ ਨੇ ਪਤੰਦਰਾਂ ਦੇ, ਇੰਨੇ ਇੰਨੇ ਤਰ੍ਹਾਂ ਦੇ ਪੇਠੇ ਨੇ ਇੱਥੇ, ਰੰਗ ਬਰੰਗੇ। ਆਹ ਤਾਂ ਲਸਣ ਦੀ ਗੱਠੀ ਲੱਗਦੀ ਆ ਦੇਖਣ ਨੂੰ, ਪੇਠਾ ਕਾਹਦਾ। ਕੋਈ 2 ਡਾਲਰ ਦਾ, ਕੋਈ 1 ਡਾਲਰ ਦਾ, ਕੋਈ 5, ਕੋਈ 8, ਇਹੋ ਜਿਹਾ ਭਾਅ ਇਹਨਾਂ ਦਾ। ਆਹ ਵੀ ਪੇਠੇ ਨੇ, 1 ਡਾਲਰ ਦਾ ਇੱਕ ਪੇਠਾ। ਆਹ ਦੇਖੋ, 3 for 1 ਆ, ਯਾਨੀ ਕਿ ਤਿੰਨ 1 ਡਾਲਰ ਦੇ ਨੇ। ਆਹ ਦੇਖੋ, ਤਾਰੇ ਵਿੱਚ ਤਾਰਿਆਂ ਵਰਗੇ ਵੀ ਨੇ। ਇਹ ਸਾਰੇ ਕੁਦਰਤੀ ਨੇ, ਕੋਈ ਰੰਗ ਨਹੀਂ ਕਰਿਆ ਹੋਇਆ ਇਹਨਾਂ ਨੂੰ, ਇਹੋ ਜਿਹੇ ਹੁੰਦੇ ਨੇ ਇਹ। ਆਹ ਟਮਾਟਰ, ਟਮਾਟਰ ਵੀ ਦੇਖੋ ਤੁਸੀਂ ਕਿੱਡੇ ਕਿੱਡੇ ਨੇ, ਅੱਧਾ ਅੱਧਾ ਕਿਲੋ ਦਾ ਟਮਾਟਰ ਹੋਊ ਇੱਕ। ਇਹ ਪੀਜ਼ੇ ਬਰਗਰ ਵਾਲੇ ਟਮਾਟਰ ਹੁੰਦੇ ਆ ਇਹ, ਪੀਜ਼ੇ ਵਾਲੇ ਨਹੀਂ, ਬਰਗਰ ਵਾਲੇ। ਆਹ ਪੇਠਾ ਤਾਂ ਇੱਕ ਤਾਂ ਜਮਾਂ ਲਸਣ ਦੀ ਗੱਠੀ ਵਰਗੇ ਲੱਗਦੇ ਨੇ, ਚਿੱਟੇ ਚਿੱਟੇ। ਸਬਜ਼ੀ ਵਾਲੇ ਟਮਾਟਰ ਅੱਡ ਹੁੰਦੇ ਨੇ ਤੇ ਜਿਹੜੇ ਬਰਗਰ ਵਾਲੇ ਟਮਾਟਰ ਉਹ ਅੱਡ ਹੁੰਦੇ ਨੇ। ਆਹ ਦੇਖੋ, ਮੈਨੂੰ ਲੱਗਦਾ ਕਿਲੋ ਕਿਲੋ ਦੀ ਹੋਣੀ ਆ ਸ਼ੱਕਰਕੰਦੀ ਜਿਹੜੀ ਪਈ ਆ। ਮਿੱਠੇ ਪਿਆਜ਼, ਇਹ ਮਿੱਠਾ ਪਿਆਜ਼ ਕਹਿੰਦੇ ਆ ਇਹਨੂੰ ਇਹ। ਉਹ ਉੱਧਰ ਐਪਲ ਬੀਜੇ ਹੋਏ ਨੇ, ਉੱਧਰ ਬੁੜੀਆਂ ਫਿਰਦੀਆਂ ਨੇ। ਆਹ ਛੱਲੀਆਂ ਨੇ, ਇੰਡੀਅਨ ਮੱਕੀ ਆ ਇਹ। ਆਹ।